ਉਹ ਕਾਗਜ਼ੀ ਸੀ ਸਨਮ ਜਿਸ ਦੀ ਬੰਦਗੀ ਕੀਤੀ, ਉਹ ਕਾਗਜ਼ੀ ਸੀ ਸਨਮ ਜਿਸ ਦੀ ਬੰਦਗੀ ਕੀਤੀ, ਹਵਾ ਦੇ ਨਾਂ ਤੇ ਬਸਰ ਸਾਰੀ ਜ਼ਿੰਦਗੀ ਕੀਤੀ। ਤੜਪ ਵਧੀ ਤੇ ਉਹ ਲਫ਼ਜ਼ਾਂ ਦੀ ਸ਼ਕਲ ਬਣਦੀ ਗਈ। ਕਦੋਂ ਝਰੋਖੇ ਦੇ ਵਿੱਚ ਬੈਠ ਸ਼ਾਇਰੀ ਕੀਤੀ। ਮੇਰਾ ਤੇ ਆਪ ਵੀ ਇਸ ਹਨੇਰੇ ਵਿੱਚ ਗਵਾਚ ਗਿਆ, ਮੈਂ ਅੰਗ ਅੰਗ ਜਲਾਇਆ ਤੇ ਰੌਸ਼ਨੀ ਕੀਤੀ। ਸਮੁੰਦਰਾਂ ਨੇ ਵੀ ਧੋਖੇ ਦੇ ਵਿੱਚ ਸਦਾ ਰੱਖਿਆ, ਹਵਾਵਾਂ ਨੇ ਵੀ ਮੇਰੇ ਨਾਲ ਦੁਸ਼ਮਣੀ ਕੀਤੀ। ਇਹ ਖੌਫਨਾਕ ਨੇ ਗਲੀਆਂ ਹਨੇਰੇ 'ਚ ਡੁੱਬੀਆਂ, ਇਹ ਖੌਫਨਾਕ ਨੇ ਗਲੀਆਂ ਹਨੇਰੇ 'ਚ ਡੁੱਬੀਆਂ, ਉਹ ਕਿਸ ਸਮੇਂ 'ਚ ਆ ਕੇ ਤੂੰ ਸਿਕੰਦਰੀ ਕੀਤੀ? ਜਦੋਂ ਪਤਾ ਸੀ ਜੁੱਸਾ ਮਲੂਕ ਏ ਸ਼ੀਸ਼ੇ ਤੋਂ, ਜਦੋਂ ਪਤਾ ਸੀ ਜੁੱਸਾ ਮਲੂਕ ਏ ਸ਼ੀਸ਼ੇ ਤੋਂ, ਤੂੰ ਕਿਹੜੇ ਮਾਣ ਤੇ ਪੱਥਰਾਂ ਥੀਂ ਦੋਸਤੀ ਕੀਤੀ, ਤੂੰ ਕਿਹੜੇ ਮਾਣ ਤੇ ਪੱਥਰਾਂ ਥੀਂ ਦੋਸਤੀ ਕੀਤੀ।